ਤੇ ਨਾਲ ਸਾਡੀਆਂ ਵਿਰਾਸਤੀ ਖੇਡਾਂ ਨੇ। ਧੂਰੀ ਦੇ ਇਲਾਕੇ 'ਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਬੂਤਰ ਉਡਾਉਂਦੇ ਨੇ ਜਾਂ ਕੁੱਤਿਆਂ ਦੀਆਂ ਦੌੜਾਂ ਕਰਾਉਂਦੇ ਨੇ ਜਾਂ ਬੈਲ ਗੱਡੀਆਂ ਦੀਆਂ ਦੌੜਾਂ ਕਰਾਉਂਦੇ ਨੇ। ਬਹੁਤ ਸਾਲਾਂ ਤੋਂ ਪਾਬੰਦੀ ਲੱਗੀ ਹੋਈ ਸੀ, ਉਹ ਵੀ ਪਾਬੰਦੀ ਜਿਹੜੀ ਹੈ ਉਹ ਖੋਲ੍ਹ ਕੇ ਅਸੀਂ ਆਪਣੀਆਂ ਵਿਰਾਸਤੀ ਖੇਡਾਂ ਨੂੰ ਦੁਬਾਰਾ ਮੁੜ ਸੁਰਜੀਤ ਕਰ ਰਹੇ ਹਾਂ। ਪਤਾ ਨਹੀਂ ਕਿਵੇਂ ਉਹਨਾਂ ਨੂੰ ਕਾਨੂੰਨ ਘਾੜਿਆਂ ਦੇ ਦਿਮਾਗ 'ਚ ਗਲਤ ਗੱਲ ਚਲੀ ਗਈ ਕਿ ਇਹ ਜਾਨਵਰਾਂ ਤੇ ਜ਼ੁਲਮ ਕਰਦੇ ਨੇ। ਜੇ ਤੁਸੀਂ ਬਲਦਾਂ ਵਾਲਿਆਂ ਨੂੰ ਦੇਖੋ ਜਾਂ ਕਬੂਤਰਾਂ ਵਾਲਿਆਂ ਨੂੰ, ਉਹ ਤਾਂ ਪੁੱਤਾਂ ਵਾਂਗੂ ਪਾਲਦੇ ਉਹਨਾਂ ਨੂੰ। ਨਗੌਰ ਤੋਂ ਲਿਆ ਕੇ ਝਾਂਜਰਾਂ ਪਾਉਂਦੇ ਆ ਬਲਦਾਂ ਦੇ। ਸਾਡੇ ਜਿਹੜੀਆਂ ਮੰਡੀਆਂ ਲੱਗਦੀਆਂ, ਉਹ 'ਚ ਰੰਗ ਬਰੰਗੀਆਂ ਨੱਥਾਂ ਮਿਲਦੀਆਂ ਉੱਥੇ। ਸੋ ਕਈ ਵਾਰੀ ਕਾਨੂੰਨ ਘਾੜੇ ਜਿਹੜੇ ਨੇ, ਉਹ ਨਹੀਂ ਪਤਾ ਲੱਗਦਾ ਉਹਨਾਂ ਨੂੰ, ਉਹ ਪਬਲਿਕ 'ਚ ਨਹੀਂ ਗਏ ਹੁੰਦੇ ਪ੍ਰੈਕਟੀਕਲੀ, ਤਾਂ ਇਸ ਕਰਕੇ ਉਹ ਪਤਾ ਨਹੀਂ ਕਿਹੜਾ ਕਾਨੂੰਨ ਬਣਾ ਬਹਿੰਦੇ ਆ। ਆਪਾਂ ਕਿਉਂਕਿ ਪਿੰਡਾਂ ਵਾਲੇ ਆ, ਤਾਂ ਫਿਰ ਆਪਾਂ ਨੂੰ ਜ਼ਿਆਦਾ ਪਤਾ ਹੈ। ਬਿਜਲੀ ਦਾ ਤੁਹਾਨੂੰ ਪਤਾ ਹੀ ਹੈ ਕਿ 300 ਯੂਨਿਟ ਪਰ ਮੰਥ ਫ੍ਰੀ ਹੈ ਔਰ ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ। ਝੋਨੇ ਦਾ ਸੀਜ਼ਨ ਚੱਲ ਰਿਹਾ, ਦਿਨੇ ਬਿਜਲੀ ਆਉਂਦੀ ਹੈ। ਹੁਣ ਮੁਲਾਜ਼ਮਾਂ ਦਾ ਤੇ ਅਫਸਰਾਂ ਦਾ ਵੀ ਦਫ਼ਤਰ ਦਾ ਟਾਈਮ ਉਹੀ ਹੈ, ਕਿਸਾਨਾਂ ਦਾ ਵੀ ਦਫ਼ਤਰ ਜਾਣ ਦਾ, ਯਾਨੀ ਕਿ ਖੇਤ ਜਾਣ ਦਾ ਟਾਈਮ ਉਹੀ ਹੈ। ਤੇ ਕੱਸੀਆਂ, ਸੂਏ, ਰਜਵਾਹੇ ਜਿਹੜੇ ਬੰਦ ਪਏ ਸੀ ਜਾਂ ਵਾਹ ਲਏ ਸੀ, ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕੀਤਾ। 700 ਕਿਲੋਮੀਟਰ ਕੱਸੀਆਂ ਤੇ ਥੱਲੋਂ ਦੀ ਪਾਈਪਾਂ ਜਿਹੜੀਆਂ ਉਹ ਦੁਬਾਰੇ ਚਲਾ ਲਈਆਂ। ਜਿਸ ਵੇਲੇ ਸਹੁੰ ਚੁੱਕੀ ਸੀ 16 ਮਾਰਚ ਨੂੰ ਖਟਕੜ ਕਲਾਂ ਵਿਖੇ, ਉਸ ਵੇਲੇ 21% ਪਾਣੀ ਇਸਤੇਮਾਲ ਕਰ ਰਿਹਾ ਸੀ ਪੰਜਾਬ ਨਹਿਰਾਂ ਦਾ। ਇਸ ਵਕਤ 63% ਤੇ ਪਹੁੰਚ ਚੁੱਕੇ ਹਾਂ, ਤਿੰਨ ਗੁਣਾ ਵੱਧ। ਤੇ ਇਹਨੂੰ ਹੁਣ 90 ਤੱਕ ਲੈ ਕੇ ਜਾਣਾ ਹੈ ਤਾਂ ਕਿ ਸਾਡਾ ਧਰਤੀ ਦਾ ਪਾਣੀ ਬਚ ਸਕੇ, ਸਾਡੀ ਬਿਜਲੀ ਵੀ ਬਚ ਸਕੇ। ਜੇ ਨਹਿਰੀ ਪਾਣੀ ਵਰਤ ਲਾਂਗੇ, ਉਹ ਪਾਣੀ ਵੀ ਜਿਹੜਾ ਨਹਿਰੀ ਪਾਣੀ ਹੈ ਉਹ ਮਿਨਰਲ ਵਾਟਰ ਹੈ, ਉਹਦੇ 'ਚ ਬੜੇ ਉਪਜਾਊ ਮਿੱਟੀ ਵੀ ਆਉਂਦੀ ਹੈ ਨਾਲ। ਸੋ ਹੈਰਾਨੀ ਦੀ ਗੱਲ ਇਹ ਸੀ, ਕਈ ਪਿੰਡਾਂ ਵਿੱਚ ਦੀ ਨਹਿਰਾਂ ਲੰਘਦੀਆਂ, ਨਹਿਰ ਲੰਘਦੀ ਹੈ ਪਰ ਉੱਥੇ ਮੋਗਾ ਹੈ ਨਹੀਂ। ਜਿਵੇਂ ਬੱਬਨਪੁਰ ਦੀ ਗੱਲ ਕਰ ਲਈ, ਨਹਿਰ ਲੰਘਦੀ ਸੀ, ਮੋਗਾ ਹੈ ਨਹੀਂ। ਉਹ ਮੇਰੇ ਕੋਲੇ ਆ ਗਏ, ਮੈਂ ਕਿਹਾ ਯਾਰ ਕਮਾਲ ਹੈ, ਨਹਿਰ ਤੁਹਾਡੀ ਜ਼ਮੀਨ ਵਿੱਚ ਦੀ ਲੰਘਦੀ ਹੈ। ਕਹਿੰਦੇ ਜੀ ਅਸੀਂ ਤਾਂ ਦੇਖੀ ਨਹੀਂ, ਨਹਿਰ ਤਾਂ ਦੇਖੀ ਹੈ ਪਰ ਪਾਣੀ ਨਹੀਂ ਦੇਖਿਆ। ਸੋ ਉਹ ਜਿਹੜੇ ਪਾਣੀ ਹੈ ਉਹ ਇਸਤੇਮਾਲ ਕਰਨ ਵਾਸਤੇ ਅਸੀਂ ਕੀਤਾ। ਐਸਐਸਐਫ ਹੈ ਜੀ, 1250 ਏਕੜ ਨੂੰ ਪਾਣੀ ਲੱਗ ਗਿਆ ਜੀ। ਜੀ ਹਾਂ, ਕਿੱਥੇ? ਕੱਕੜਵਾੜ ਜੀ। ਜੀ, ਪਾਣੀ ਪੰਜਾਬ ਦਾ, ਨਹਿਰਾਂ ਪਤਾ ਨਹੀਂ ਕਾਹਦੇ ਵਾਸਤੇ ਬਣਾਈਆਂ, ਫਿਰ ਨਹਿਰਾਂ ਦੇਖਣ ਨੂੰ ਬਣਾਈਆਂ ਵੀ ਪਾਣੀ ਲੰਘੀ ਜਾਂਦਾ ਸਾਡੇ ਕੋਲ ਦੀ। ਸੋ ਅਸੀਂ ਆਪਣਾ ਪਾਣੀ ਹਿੱਸੇ ਦਾ ਜਿਹੜਾ ਉਹ ਇਸਤੇਮਾਲ ਕਰਦੇ ਹਾਂ, ਕਿਸੇ ਦਾ ਹੱਕ ਨਹੀਂ ਮਾਰਦੇ। ਉਹਨਾਂ ਨੂੰ ਵੀ ਹਿੱਸਾ ਦਿੰਦੇ ਹਾਂ ਜਿਨ੍ਹਾਂ ਦਾ ਕੋਈ ਪਾਣੀਆਂ ਦੀ ਵੰਡ ਦੇ ਸਮਝੌਤੇ ਹੋਏ ਹੋਏ ਨੇ ਪੁਰਾਣੇ। ਤੇ ਝੋਨੇ ਦਾ ਸੀਜ਼ਨ ਆਪਾਂ ਪਹਿਲਾਂ ਕਰਤਾ 15 ਦਿਨ, ਕਿਉਂਕਿ ਪਹਿਲਾਂ 15 ਜੂਨ ਹੁੰਦਾ ਸੀ, 1 ਜੂਨ ਕਰਤਾ ਤਾਂ ਕਿ ਪਹਿਲਾਂ ਲਾ ਲਓ, ਕਿਉਂਕਿ ਉਹਦੇ ਨਾਲ 15 ਦਿਨ ਪਹਿਲਾਂ ਆਊਗਾ ਝੋਨਾ, ਤਾਂ ਉਹਦੇ ਨਾਲ ਮੋਇਸਚਰ ਨਹੀਂ ਆਉਣਾ। 1 ਅਕਤੂਬਰ ਤੋਂ ਆਪਣੀ ਜਿਹੜੀ ਹੈ ਉਹ ਖਰੀਦ, ਸਰਕਾਰੀ ਖਰੀਦ ਸ਼ੁਰੂ ਹੁੰਦੀ ਹੈ, ਪਰ ਹੁਣ 15 ਸਤੰਬਰ ਤੋਂ ਸ਼ੁਰੂ ਹੋ ਗਈ, ਕਿਉਂਕਿ ਉਸ ਵੇਲੇ ਮੋਇਸਚਰ ਨਹੀਂ ਹੁੰਦਾ ਵਾਤਾਵਰਨ 'ਚ। ਜਦੋਂ 1 ਅਕਤੂਬਰ ਤੋਂ ਬਾਅਦ ਆਪਣਾ ਝੋਨਾ ਆਉਂਦਾ, ਮੋਇਸਚਰ ਹੁੰਦਾ, ਤਰੇਲ ਪੈਣ ਲੱਗ ਜਾਂਦੀ ਹੈ, ਉਹ ਜਿਹੜਾ ਮੋਇਸਚਰ ਵਾਲਾ ਮੀਟਰ ਲਾ ਕੇ ਬਹਿ ਜਾਂਦੇ ਨੇ, ਉਹ ਮਾਪਦੰਡ ਪੂਰੇ ਨਹੀਂ ਕਰਦਾ। ਫਿਰ ਜਿਹੜਾ ਉਹ ਬਲੈਕਮੇਲਿੰਗ ਸ਼ੁਰੂ ਹੁੰਦੀ ਹੈ ਵੀ 5 ਰੁਪਏ ਕਾਟ ਕਰ ਲਾ, 10 ਰੁਪਏ ਕਾਟ ਕਰ ਲਾ, ਚੱਲ ਚੱਕ ਯਾਰ ਮੈਂ ਕੀ ਕਰਾਂ। ਸੋ ਉਹ ਬੰਦ ਅਸੀਂ ਕਰਨ ਵਾਸਤੇ ਅਸੀਂ ਇਹ ਇੱਕ ਤਰੀਕਾ ਲੱਭਿਆ। ਮੈਂ ਹੁਣੇ ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਇਆ, ਸਾਡੇ ਜਿਹੜੇ ਖੁਰਾਕ ਤੇ ਸਪਲਾਈ ਮੰਤਰੀ ਨੇ। ਆੜ੍ਹਤੀਆਂ ਦਾ ਕਮਿਸ਼ਨ ਮੈਂ ਕਿਹਾ ਜੀ ਕਿੰਨੇ ਸਾਲ ਹੋ ਗਏ ਵਧਾਇਆਂ ਨੂੰ, ਤੁਹਾਨੂੰ ਵੀ ਨਹੀਂ ਪਤਾ ਹੋਣਾ, ਵੀ ਉਹ ਵਧਾਇਆ ਜਾਵੇ ਤਾਂ ਕਿ ਆੜ੍ਹਤੀਏ ਜਿਹੜੇ ਨੇ ਉਹਨਾਂ ਦਾ ਵੀ ਨੁਕਸਾਨ ਨਾ ਕੋਈ ਹੋਵੇ। ਤੇ ਕਈ ਵਾਰੀ ਦਾਣਾ ਟੁੱਟ ਜਾਂਦਾ ਹੈ, ਜਿਹੜਾ ਦਾਣਾ ਬ੍ਰੇਕ ਹੋ ਜਾਂਦਾ, ਉਹਦੇ ਨਾਲ ਘਟ ਜਾਂਦੀ ਹੈ ਪ੍ਰੋਡਕਸ਼ਨ ਚੌਲਾਂ ਦੀ। ਤਾਂ ਉਹ ਵੀ ਉਹਨਾਂ ਨੇ ਸਾਨੂੰ ਇਹ ਸ਼ੋਰਟੀ ਦਵਾਈ ਹੈ ਕਿ ਅਸੀਂ ਆੜ੍ਹਤੀਆਂ ਨਾਲ ਬੜੀ ਜਲਦੀ ਗੱਲ ਕਰਕੇ ਅਸੀਂ ਉਹਨਾਂ ਦਾ ਜਿਹੜਾ ਕਮਿਸ਼ਨ ਹੈ ਉਹ ਵਧਾਵਾਂਗੇ, ਔਰ ਲੋੜ ਪਈ ਤਾਂ ਅਸੀਂ ਆੜ੍ਹਤੀਆਂ ਦਾ ਵਫਦ ਲੈ ਕੇ ਦਿੱਲੀ ਜਾਣਾ ਪਿਆ, ਦਿੱਲੀ ਜਾ ਕੇ ਆਵਾਂਗੇ। ਆਪਣੇ ਹੱਕ ਨਹੀਂ ਅਸੀਂ ਕਿਸੇ ਕਿਸਮ ਦੇ ਛੱਡਣੇ ਕਿ ਸਾਡਾ ਆਹ ਹੱਕ ਸਾਡਾ ਰਹਿ ਗਿਆ। ਸੋ ਬਾਕੀ ਸਭ ਤੋਂ ਪਹਿਲਾਂ ਆਉਣ ਸਾਰ ਆਪਾਂ ਐਮਐਲਏਆਂ ਦੀ ਪੈਨਸ਼ਨ, ਜਿਹੜੀ ਸੱਤ-ਸੱਤ ਪੈਨਸ਼ਨਾਂ ਲਈ ਜਾਂਦੇ ਸੀ, ਜਿੰਨੀ ਵਾਰੀ ਜਿੱਤ ਗਏ ਉਨੀ ਵਾਰੀ 60,000 ਜੋੜ ਲਓ ਵਿੱਚ। ਜੇ ਕੋਈ 6 ਵਾਰੀ ਜਿੱਤ ਗਿਆ, ਸਮਝ ਲਓ ਵੀ ਪਹਿਲੀ ਵਾਰ ਦੀ 75,000, ਪੰਜ ਵਾਰ ਦੀ 3 ਲੱਖ, ਇਹ ਲਾ ਲਓ 3.75 ਲੱਖ ਪੈਨਸ਼ਨ ਹੈ ਜੀ। ਜੇ ਕੋਈ 7 ਵਾਰੀ ਜਿੱਤ ਗਿਆ, 6 ਵਾਰੀ ਜਿੱਤ ਗਿਆ, ਪੰਜ ਨਾਲ 3 ਲੱਖ ਹੋ ਗਿਆ, ਛੇਵੇਂ ਨਾਲ 75,000 ਹੋ ਗਿਆ। ਤੇ ਕਈਆਂ ਨੂੰ ਤਾਂ ਹਾਰਨ 'ਚ ਫਾਇਦਾ ਸੀ ਵੀ ਜੇ ਜਿੱਤ ਜਾਂਦੇ ਆ ਤਾਂ 80-90 ਹਜ਼ਾਰ ਤਨਖਾਹ, ਲੱਖ ਹੈ ਭੱਤੇ ਪੁੱਤੇ ਪਾ ਕੇ, ਜੇ ਹਾਰਦੇ ਆ ਤਾਂ 3.75 ਲੱਖ ਹੈ। ਕਈਆਂ ਨੂੰ ਹਾਰਨ 'ਚ ਹੀ ਫਾਇਦਾ ਸੀ। ਸੋ ਇਸ ਕਰਕੇ ਉਹ ਪੈਸਾ ਜਿਹੜਾ ਉਹ ਅਸੀਂ ਕਿਹਾ ਵੀ ਇਹ ਖਜ਼ਾਨੇ 'ਚ ਪਾਈਏ ਤੇ 55,000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਮੈਂ ਖੜਾ, 55,000। ਬਹੁਤ ਸਾਰੇ ਧੂਰੀ ਦੇ ਲੋਕ ਵੀ ਹੋਣਗੇ, ਆਲੇ ਦੁਆਲੇ ਪਿੰਡਾਂ ਦੇ ਲੋਕ ਹੋਣਗੇ, ਕਈ ਪਿੰਡਾਂ 'ਚ ਚਾਰ ਚਾਰ ਪੰਜ ਪੰਜ ਨੌਕਰੀਆਂ ਵੀ ਮਿਲੀਆਂ ਨੇ, ਕਈ ਘਰਾਂ 'ਚ ਵੀ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਤੇ 3.5 ਸਾਲ ਹੋ ਗਏ, ਕਦੇ ਸਾਡੇ ਮੂੰਹੋਂ ਸੁਣਿਆ, ਮੇਰੇ ਮੂੰਹੋਂ, ਕਿ ਖਜ਼ਾਨਾ ਖਾਲੀ ਹੈ? ਇਦੂੰ ਪਹਿਲਾਂ ਵਾਲੇ ਜਿਹੜੇ ਸੀ, ਉਹਨਾਂ ਦੇ ਮੂੰਹੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਝ ਹੈਗਾ? ਉਹ ਖਾਲੀ ਖਾਲੀ ਕਹੀ ਗਏ, ਤਾਂ ਜਵਾਕ ਸਾਡੇ ਬਾਹਰ ਨੂੰ ਭੱਜੀ ਗਏ, ਬਾਹਰਲੇ ਮੁਲਕਾਂ ਵੱਲ ਨੂੰ। ਸੋ ਇਸ ਕਰਕੇ ਨੀਅਤ ਸਾਫ਼ ਹੋਵੇ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਨੀਅਤ ਖਾਲੀ ਹੁੰਦੀ ਹੈ ਅਸਲ 'ਚ। ਸੋ ਬਹੁਤ ਸਾਰੀਆਂ ਅਜੇ ਸਕੀਮਾਂ ਹੋਰ ਆਉਣੀਆਂ ਨੇ, ਜਿਨ੍ਹਾਂ ਨਾਲ ਵਪਾਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ ਫਾਇਦਾ ਹੋਣਾ ਹੈ। ਜਿਹੜੇ ਦੁਕਾਨੀ MSME ਇੱਥੇ ਵਾਲੇ ਤੇ ਜਿਹੜੇ ਪਹਿਲਾਂ ਵਪਾਰੀ ਇੱਥੇ ਸੀ, ਉਹ ਤਾਂ ਇੱਥੇ ਰੱਖਣੇ ਹੀ ਰੱਖਣੇ ਨੇ। ਉਹਨਾਂ ਨੂੰ ਇਹ ਵੀ ਕਿਹਾ ਕਿ ਬਾਹਰੋਂ ਵੀ ਆਪਦੇ ਸਾਥੀਆਂ ਨੂੰ ਲੈ ਕੇ ਆਓ, ਤਾਂ ਕਿ ਆਪਾਂ ਵਪਾਰ ਨੂੰ ਵੀ ਪੰਜਾਬ ਨੂੰ ਦੇ ਵਿੱਚ ਪ੍ਰਫੁੱਲਤ ਕਰਕੇ ਇੱਥੇ ਸਾਡੇ ਮੁੰਡੇ ਕੁੜੀਆਂ ਨੂੰ ਜਿਹੜਾ ਉਹ ਵਪਾਰ ਦੇ ਰਾਹੀਂ ਉਹਨਾਂ ਨੂੰ ਕੰਮ ਮਿਲੇ, ਉਹਨਾਂ ਚ ਹੱਥਾਂ ਚੋਂ ਟੀਕੇ ਖੋਹ ਕੇ ਟਿਫਨ ਫੜਾਈਏ। ਤੇ ਯੁੱਧ ਨਸ਼ੇ ਵਿਰੁੱਧ ਤੁਹਾਡੇ ਸਾਹਮਣੇ ਚੱਲ ਰਿਹਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਬਹੁਤ ਸਾਥ ਦੇ ਰਹੇ ਨੇ। ਪਿੰਡਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀਆਂ ਨੇ ਕਿ ਜੀ ਨਾ ਤਾਂ ਅਸੀਂ ਸਾਡੇ ਪਿੰਡ ਡਰੱਗ ਵਿਕਣ ਦੇਣੀ ਹੈ ਤੇ ਨਾ ਵੇਚਣੀ ਹੈ। ਜੇ ਕੋਈ ਸਾਡੇ ਪਿੰਡ ਦਾ ਵੇਚਦਾ ਫੜਿਆ ਗਿਆ, ਅਸੀਂ ਜ਼ਮਾਨਤ ਨਹੀਂ ਦੇਣੀ ਜੀ ਉਹਨਾਂ ਦੀ। ਮਤਾਂ ਦੇ ਮਤੇ ਪਾ ਕੇ ਦੇ ਰਹੇ ਨੇ। ਫਿਰ ਹੌਲੀ ਹੌਲੀ ਪਹੁੰਚਦੇ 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 ਅਸੀਂ ਵੱਡੀਆਂ ਮੱਛੀਆਂ ਤੱਕ ਪਹੁੰਚੇ। ਕੁਝ ਕਹਿੰਦੇ ਸੀ ਨਾ, ਵੱਡੀਆਂ ਮੱਛੀਆਂ ਨਹੀਂ ਫੜਦੇ। ਜੇ ਕਦੇ ਉਹ ਮੱਛੀਆਂ ਦੇਖਣੀਆਂ ਨੇ ਤਾਂ ਨਾਭੇ ਜਾ ਆਇਓ, ਹੈਨਾ? ਤੇ ਜਿਹੜਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ, ਜਿਹੜਾ ਪੰਜਾਬ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਊਗਾ, ਜਿਹੜਾ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ, ਕੋਈ ਤਰਸ ਨਹੀਂ ਕੀਤਾ ਜਾਊਗਾ, ਚਾਹੇ ਜਿੱਡਾ ਮਰਜ਼ੀ ਵੱਡਾ ਬੰਦਾ ਉਹ। ਇਸ ਮਾਮਲੇ 'ਚ ਕੋਈ ਤਰਸ ਨਹੀਂ ਹੈਗਾ ਜੀ। ਆਉਣ ਵਾਲੇ ਦਿਨਾਂ 'ਚ ਹੋਰ ਵੀ ਰੰਗ ਬਰੰਗੀਆਂ ਮੱਛੀਆਂ ਤੁਹਾਡੇ ਸਾਹਮਣੇ ਜਾਲ 'ਚ ਫਸਣਗੀਆਂ, ਕਿਉਂਕਿ ਅਸੀਂ ਕਾਨੂੰਨ ਮੁਤਾਬਕ ਕੰਮ ਕਰ ਰਹੇ ਹਾਂ। ਕਾਨੂੰਨ ਤੋਂ ਇਜਾਜ਼ਤ ਲੈ ਕੇ ਕਿ ਸਾਰਾ ਕੁਝ ਪੱਕੇ ਸਬੂਤ ਲੈ ਕੇ ਫਿਰ ਅਸੀਂ ਉਹ ਜਿਹੜਾ ਉਹ ਕਰਦੇ ਹਾਂ ਫੈਸਲਾ। ਤੇ ਨਾਲ ਸਾਡੀਆਂ ਵਿਰਾਸਤੀ ਖੇਡਾਂ ਨੇ, ਧੂਰੀ ਦੇ ਇਲਾਕੇ 'ਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਬੂਤਰ ਉਡਾਉਂਦੇ ਨੇ ਜਾਂ ਕੁੱਤਿਆਂ ਦੀ ਦੌੜਾਂ ਕਰਾਉਂਦੇ ਨੇ ਜਾਂ ਬੈਲ ਗੱਡੀਆਂ ਦੀਆਂ ਦੌੜਾਂ ਕਰਾਉਂਦੇ ਨੇ। ਬਹੁਤ ਸਾਲਾਂ ਤੋਂ ਪਾਬੰਦੀ ਲੱਗੀ ਹੋਈ ਸੀ, ਉਹ ਵੀ ਪਾਬੰਦੀ ਜਿਹੜੀ ਹੈ ਉਹ ਖੋਲ੍ਹ ਕੇ ਅਸੀਂ ਆਪਣੀਆਂ ਵਿਰਾਸਤੀ ਖੇਡਾਂ ਨੂੰ ਦੁਬਾਰਾ ਮੁੜ ਸੁਰਜੀਤ ਕਰ ਰਹੇ ਹਾਂ। ਪਤਾ ਨਹੀਂ ਕਿਵੇਂ ਉਹਨਾਂ ਨੂੰ ਕਾਨੂੰਨ ਘਾੜਿਆਂ ਦੇ ਦਿਮਾਗ 'ਚ ਗਲਤ ਗੱਲ ਚਲੀ ਗਈ ਕਿ ਇਹ ਜਾਨਵਰਾਂ ਤੇ ਜ਼ੁਲਮ ਕਰਦੇ ਨੇ। ਜੇ ਤੁਸੀਂ ਬਲਦਾਂ ਵਾਲਿਆਂ ਨੂੰ ਦੇਖੋ ਜਾਂ ਕਬੂਤਰਾਂ ਵਾਲਿਆਂ ਨੂੰ, ਉਹ ਤਾਂ ਪੁੱਤਾਂ ਵਾਂਗੂ ਪਾਲਦੇ ਉਹਨਾਂ ਨੂੰ। ਨਗੌਰ ਤੋਂ ਲਿਆ ਕੇ ਝਾਂਜਰਾਂ ਪਾਉਂਦੇ ਆ ਬਲਦਾਂ ਦੇ।
ਸਾਡੇ ਜਿਹੜੀਆਂ ਮੰਡੀਆਂ ਲੱਗਦੀਆਂ, ਉਹ 'ਚ ਰੰਗ ਬਰੰਗੀਆਂ ਨੱਥਾਂ ਮਿਲਦੀਆਂ ਉੱਥੇ। ਸੋ ਕਈ ਵਾਰੀ ਕਾਨੂੰਨ ਘਾੜੇ ਜਿਹੜੇ ਨੇ, ਉਹ ਨਹੀਂ ਪਤਾ ਲੱਗਦਾ ਉਹਨਾਂ ਨੂੰ, ਉਹ ਪਬਲਿਕ 'ਚ ਨਹੀਂ ਗਏ ਹੁੰਦੇ ਪ੍ਰੈਕਟੀਕਲੀ, ਤਾਂ ਇਸ ਕਰਕੇ ਉਹ ਪਤਾ ਨਹੀਂ ਕਿਹੜਾ ਕਾਨੂੰਨ ਬਣਾ ਬਹਿੰਦੇ ਆ। ਆਪਾਂ ਕਿਉਂਕਿ ਪਿੰਡਾਂ ਵਾਲੇ ਆ, ਤਾਂ ਫਿਰ ਆਪਾਂ ਨੂੰ ਜ਼ਿਆਦਾ ਪਤਾ ਹੈ। ਬਿਜਲੀ ਦਾ ਤੁਹਾਨੂੰ ਪਤਾ ਹੀ ਹੈ ਕਿ 300 ਯੂਨਿਟ ਪਰ ਮੰਥ ਫ੍ਰੀ ਹੈ ਔਰ ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ। ਝੋਨੇ ਦਾ ਸੀਜ਼ਨ ਚੱਲ ਰਿਹਾ, ਦਿਨੇ ਬਿਜਲੀ ਆਉਂਦੀ ਹੈ। ਹੁਣ ਮੁਲਾਜ਼ਮਾਂ ਦਾ ਤੇ ਅਫਸਰਾਂ ਦਾ ਵੀ ਦਫ਼ਤਰ ਦਾ ਟਾਈਮ ਉਹੀ ਹੈ, ਕਿਸਾਨਾਂ ਦਾ ਵੀ ਦਫ਼ਤਰ ਜਾਣ ਦਾ, ਯਾਨੀ ਕਿ ਖੇਤ ਜਾਣ ਦਾ ਟਾਈਮ ਉਹੀ ਹੈ। ਤੇ ਕੱਸੀਆਂ, ਸੂਏ, ਰਜਵਾਹੇ ਜਿਹੜੇ।